ਆ ਸਾਹਮਣੇ ਅੱਗ ਲੱਗ ਰਹੀ ਹੈ ਤੇ ਕਿਸਾਨ ਵੀਰ ਜਿਹੜੇ ਬੁਝਾ ਰਹੇ ਨੇਗੇ। ਅੱਗ ਦਾ ਧੂੰਆਂ ਹੀ ਦੱਸਦਾ ਵੀ ਅੱਗ ਕਿੰਨੀ ਖਤਰਨਾਕ ਹੈ ਨਾ। ਤਾਂ ਇਧਰਲੇ ਪਾਸੇ ਤੀਹ ਤੋਂ ਪੈਂਤੀ ਏਕੜ ਜਿਹੜੀ ਕਿੱਲਿਆਂ ਦੀ ਤੂੜੀ ਸੀ, ਉਹ ਸੜ ਕੇ ਸਵਾਹ ਹੋ ਗਈ, ਪਰ ਜਿਹੜੀ ਹੋਰ ਤੂੜੀ ਜਿਹੜੀ ਨਾ ਮੱਚੇ ਤਾਂ ਬਾਈ ਜਿਹੜੀ ਪੂਰੀ ਕੋਸ਼ਿਸ਼ ਕਰ ਰਹੇ ਨੇਗੇ। ਆਪਾਂ ਜਿਹੜਾ ਬੁਢਲਾਡੇ ਦੇ ਕੋਲ ਖੜੇ ਆ, ਬੁਢਲਾਡੇ ਤੋਂ ਜਦੋਂ ਆਪਾਂ ਬੁਢਲਾਡਾ ਕੈਂਚੀਆਂ ਨੂੰ ਜਾਂਦੇ ਆ, ਹੈ ਨਾ, ਤਾਂ ਉੱਥੇ ਜਿਹੜੀ ਖੱਬੇ ਪਾਸੇ ਜਿਹੜੀ ਇਹ ਅੱਗ ਲੱਗੀ ਹੋਈ ਆਗੀ ਤੇ ਦੂਜੇ ਪਾਸੇ ਜਿਹੜੀਆਂ ਕਲੋਨੀਆਂ ਵੀ ਨੇ। ਤਾਂ ਇਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨ ਵੀਰਾਂ ਵੱਲੋਂ ਵੀ ਕਿਤੇ ਉਧਰ ਤੱਕ ਅੱਗ ਨਾ ਪਹੁੰਚੇ ਜਾਂ ਬਾਕੀ ਜਿਹੜੀ ਕੀਲਿਆਂ ਦੀ ਤੂੜੀ ਰਹਿ ਗਈ, ਅੱਗ ਤੇ ਪਹਿਲਾਂ ਹੀ ਕਾਬੂ ਪਾ ਲਈ, ਵੀ ਕਿਤੇ ਉਹ ਵੀ ਨਾ ਸੜ ਕੇ ਸਵਾਹ ਹੋ ਜੇ, ਕਿਉਂਕਿ ਪਰਲੇ ਪਾਸੇ ਘਰ ਨੇ, ਜੇ ਘਰਾਂ ਤੱਕ ਅੱਗ ਪਹੁੰਚ ਗਈ ਤਾਂ ਕਿਸੇ ਦੇ ਘਰ ਦਾ ਜਿਹੜਾ ਨੁਕਸਾਨ ਹੋ ਸਕਦਾ। ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਦੋ ਪਹੁੰਚੀਆਂ ਹੋਈਆਂ ਨੇ, ਕਾਫੀ ਟਾਈਮ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਪਰ ਹਾਲੇ ਤੱਕ ਜਿਹੜਾ ਅੱਗ ਤੇ ਉਹ ਕਾਬੂ ਨਹੀਂ ਪਾਇਆ ਗਿਆ। ਤਾਂ ਹੁਣ ਸੋਚਣ ਵਾਲੀ ਇਹ ਗੱਲ ਆ ਵੀ ਅੱਗ ਕਿਸੇ ਨੇ ਲਾਈ ਆ ਜਾਂ ਫਿਰ ਆਪਦੇ ਆਪ ਹੀ ਲੱਗ ਗਈ। ਖੇਤਾਂ ਦੇ ਵਿੱਚ ਤਾਰਾਂ ਲੱਗਦੀਆਂ ਨੇ, ਟਰਾਂਸਫਾਰਮ ਹੁੰਦੇ ਨੇ, ਹੋ ਸਕਦਾ ਕੋਈ ਪਤੰਗਾ ਡਿੱਗਿਆ ਹੋਵੇ, ਹੈ ਨਾ। ਹੁਣ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀਆਂ ਅੱਗਾਂ ਲੱਗੀਆਂ ਨੇ, ਕਿਸੇ ਦੀ ਕਣਕ ਹੈ ਜਿਹੜੀ ਸੜ ਕੇ ਸਵਾਹ ਹੋ ਗਈ, ਹੈ ਨਾ। ਤਾਂ ਬੜੀਆਂ ਥਾਵਾਂ ਤੇ ਜਿਹੜੀਆਂ ਅੱਗਾਂ ਉਹ ਕਿਸੇ ਨਾ ਕਿਸੇ ਬੰਦੇ ਵੱਲੋਂ ਲਾਈਆਂ ਗਈਆਂ ਨੇ। ਇੱਕ ਆਪਾਂ ਸੋਸ਼ਲ ਮੀਡੀਆ ਤੇ ਤਸਵੀਰ ਵੀ ਦੇਖੀ ਸੀ ਵੀ ਜਿਹਦੇ ਵਿੱਚ ਇੱਕ ਭਈਆ ਆਉਂਦਾ ਹੈ ਨਾ ਤੇ ਕਣਕ ਨੂੰ ਅੱਗ ਲਾ ਕੇ ਜਿਹੜੀ ਭੱਜ ਜਾਂਦਾ, ਤੇ ਹੋਰ ਵੀ ਕਾਫੀ ਜਿਹੜੇ ਵੀਡੀਓ viral ਹੋਈਆਂ ਨੇ ਵੀ ਅੱਗਾਂ ਕਿਸੇ ਵੱਲੋਂ ਲਾਈਆਂ ਗਈਆਂ ਨੇ। ਪਰ ਆਪਾਂ ਇੱਥੇ ਇਹ ਗੱਲ ਨਹੀਂ ਕਰਦੇ ਵੀ ਕਿਸੇ ਨੇ ਲਾਈ ਆ ਜਾਂ ਆਪਦੇ ਆਪ ਹੀ ਲੱਗ ਗਈ। ਗੱਲ ਇੱਥੇ ਆਏ ਆ ਵੀ ਜਿਹੜੀ ਤੂੜੀ ਆ ਕਾਫੀ ਕਿੱਲਿਆਂ ਦੀ ਇੱਥੇ ਕਰਨ ਵਾਲੀ ਪਈ ਸੀ, ਉਹ ਜਿਹੜੀ ਸੜ ਕੇ ਬਿਲਕੁਲ ਜਿਹੜੀ ਸਵਾਹ ਹੋ ਗਈ। ਤਾਂ ਇਹ ਬਾਈ ਜਿਹੜੇ ਆਪਦੀ ਪੂਰੀ ਹਿੰਮਤ ਦੇ ਨਾਲ ਲੱਗੇ ਹੋਏ ਨੇ ਵੀ ਜਿਹੜਾ ਅੱਗ ਤੇ ਕਾਬੂ ਪਾ ਲਈਏ। ਜਿਹੜਾ ਵੀ ਬੰਦਾ ਕੋਲ ਦੀ ਲੰਘਦਾ ਤਾਂ ਉਹ ਵੀ ਜਿਹੜਾ ਅੱਗ ਬੁਝਾਉਣ ਦੇ ਵਿੱਚ ਪੂਰੀ ਮਦਦ ਕਰਦਾ। ਕੋਈ ਬੁਢਲਾਡੇ ਦੇ ਨੇੜੇ ਤੇੜੇ ਦਾ ਕੋਈ ਵੀ ਆ ਜੇ ਇੱਥੇ ਆ ਸਕਦਾ ਤਾਂ ਬਈ ਆ ਜਾਓ। ਬੁਢਲਾਡੇ ਦੇ ਵਿੱਚ ਜਿਹੜੀ ਇਹ ਅੱਗ ਲੱਗੀ ਆ, ਕਿਸੇ ਦੇ ਕਿੱਲਾ ਸੀ, ਕਿਸੇ ਦੇ ਦੋ ਕਿੱਲੇ ਸੀ, ਕਿਸੇ ਦੇ ਚਾਰ ਕਿੱਲੇ ਸੀ ਨਾ। ਤਾਂ ਬਾਈਆਂ ਦੀ ਜਿਹੜੀ ਤੂੜੀ ਆ ਉਹ ਸੜ ਕੇ ਸਵਾਹ ਹੋਈ ਜਾਂਦੀ ਅੱਖਾਂ ਸਾਹਮਣੇ ਹੀ ਜਿਹੜੀ। ਤਾਂ ਲੋਕ ਜਿਹੜੇ ਦਰੱਖਤਾਂ ਦੀਆਂ ਡਾਹਣੀਆਂ ਤੋੜ ਤੋੜ ਕੇ ਆਪਦੇ ਜਾਨ ਦੀ ਪਰਵਾਹ ਕਰੇ ਬਿਨਾਂ ਬਾਈ ਜਿਹੜੇ ਅੱਗ ਬੁਝਾਉਣ ਦੇ ਵਿੱਚ ਪੂਰਾ ਲੱਗੇ ਹੋਏ ਨੇ। ਤੇ ਉਧਰਲੇ ਪਾਸੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਪਹੁੰਚੀਆਂ ਹੋਈਆਂ ਨੇ। ਅੱਗ ਨੂੰ ਲੱਗੇ ਨੂੰ ਤਕਰੀਬਨ ਡੇਢ ਤੋਂ ਦੋ ਦੋ ਘੰਟੇ ਹੋ ਗਏ, ਜਿਹੜੇ ਦੋ ਘੰਟਿਆਂ ਦੇ ਵਿੱਚ ਹੀ ਤਕਰੀਬਨ ਤੀਹ ਤੋਂ ਚਾਲੀ ਕਿੱਲਿਆਂ ਦੀ ਜਿਹੜੀ ਤੂੜੀ ਉਹ ਮੱਚ ਚੁੱਕੀ ਆ, ਪਰ ਹਾਲੇ ਵੀ ਜਿਹੜਾ ਅੱਗ ਤੇ ਕਾਬੂ ਨਹੀਂ ਪਿਆ। ਐ ਨਹੀਂ ਪਤਾ ਹੁਣ ਵੀ ਕਿੰਨੀ ਕੁ ਹੋਰ ਤੂੜੀ ਆ ਜਿਹੜੀ ਹੈ ਨਾ ਮੱਚੂਗੀ, ਕਿਉਂਕਿ ਹੁਣ ਜਿਹੜੀ ਕਣਕ ਆ ਚਲੋ ਵੱਢੀ ਗਈ, ਪਰ ਜਿਹੜੀ ਤੂੜੀ ਰਹਿ ਗਈ ਸੀਗੀ ਤਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਤੂੜੀ ਢੋਣੀ ਸੀ, ਪਰ ਜਿਹੜਾ ਇੱਥੋਂ ਜਿਨ੍ਹਾਂ ਦੀ ਵੀ ਜ਼ਮੀਨ ਇੱਥੇ ਸੀ ਬਾਈਆਂ ਦੀ ਜਿਹੜੀ ਤੂੜੀ ਆ ਉਹ ਤਬਾਹ ਹੋ ਗਈ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਬੁਢਲਾਡੇ ਦੇ ਨੇੜੇ ਤੇੜੇ ਦਾ ਬੰਦਾ, ਇੱਕ ਵਾਰੀ ਫੇਰ ਕਹਿ ਦਈਏ ਵੀ ਇੱਥੇ ਜ਼ਰੂਰ ਆ ਜਾਓ, ਕਿਉਂਕਿ ਜਿਹੜੀ ਅੱਗ ਲੱਗੀ ਆ ਉਹਤੇ ਕਾਬੂ ਪਾਇਆ ਜਾ ਸਕੇ। ਤਾਂ ਵੱਧ ਤੋਂ ਵੱਧ ਲੋਕ ਚਾਹੀਦੇ ਨੇ ਨਾ ਇੱਥੇ। ਮੈਂ ਕਹਿੰਦਾ ਤਕਰੀਬਨ ਤੀਹ ਤੋਂ ਪੈਂਤੀ ਜਿਹੜੇ ਲੋਕ ਆ ਉਹ ਕਿਸਾਨ ਨੇ ਜਿਹੜੇ ਉਹ ਲੱਗੇ ਹੋਏ ਆ। ਕੁਛ ਟਾਈਮ ਪਹਿਲਾਂ ਜਿਹੜੇ ਗੜੇ ਪੈ ਗਏ ਸੀ, ਉਹਦੇ ਨਾਲ ਕਾਫੀ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਉਹ ਤਬਾਹ ਹੋ ਗਈਆਂ ਸੀ, ਤੇ ਉਸ ਤੋਂ ਬਾਅਦ ਜਿਹੜੀਆਂ ਕਣਕਾਂ ਨੂੰ ਅੱਗਾਂ ਲੱਗੀਆਂ, ਉਸ ਤੋਂ ਬਾਅਦ ਕਾਫੀ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ। ਤੇ ਹੁਣ ਜਿਹੜੀ ਬਈ ਤੂੜੀ ਰਹਿ ਗਈ ਸੀ ਕਰਨ ਵਾਲੀ ਹੈ ਨਾ, ਉਹਨਾਂ ਨੂੰ ਵੀ ਜਿਹੜੀਆਂ ਅੱਗਾਂ ਲੱਗ ਰਹੀਆਂ ਨੇ। ਤਾਂ ਕਿਸਾਨ ਆਪਾਂ ਕਹਿੰਦੇ ਸਾਰੇ ਪਾਸੇ ਮਰਨੇ ਦੇ ਵਿੱਚ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਜੇ ਕੋਈ ਲਾਗੇ ਦਾ ਹੋਵੇ ਤਾਂ ਆ ਜਿਓ, ਹੈਲਪ ਜ਼ਰੂਰ ਕਰਾਇਓ।